ਮੈਂ ਕਹਿੰਦੀ ਆ ਮੋਦੀ ਚਾਰ ਸੌ ਸੀਟਾਂ ਦਾ ਇੱਕ ਪਾਸੇ ਰਹੀਆਂ, ਚਾਰ ਬੰਦੇ ਉਹਨੂੰ ਮਿਲ ਜਾਣਗੇ ਜਨਾਜ਼ੇ ਲਈ, ਉਹੀ ਬਹੁਤ ਹੈ। ਠੀਕ ਹੈ, ਜਿਹੜਾ ਉਹਦੇ ਅਰਥੀ ਨੂੰ ਚਾਰ ਦੇਣ ਕੰਧਾ ਦੇਣ ਵਾਲੇ ਬੰਦੇ ਨਹੀਂ ਮਿਲਣੇ, ਇਹੋ ਜਿਹੀ ਅਸੀਂ ਹਾਲਤ ਉਹਦੀ ਕਰ ਦਾਂਗੇ ਮੋਦੀ ਦੀ। ਮਾਈ ਭਾਗੋ ਨੇ ਜੰਗ ਜਿੱਤੀ ਸੀ, ਉਵੇਂ ਅਸੀਂ ਜੰਗ ਦੇ ਵਿੱਚ ਅੱਜ ਖੜੀਆਂ। ਮੋਦੀ ਨੂੰ ਪੰਜਾਬ ਤਾਂ ਪੰਜਾਬ ਜਾਂ ਦੇਸ਼ ਚੋਂ ਵੀ ਨਾ ਭਜਾਇਆ ਤਾਂ ਸਾਨੂੰ ਨਾ ਇਹ ਕਹਿਣ ਵੀ ਅਸੀਂ ਪੰਜਾਬਣਾ।
ਉਹ ਤਾਂ ਕਹਿੰਦਾ ਜੀ ਅਸੀਂ ਸਿੱਖਾਂ ਦੇ ਬਹੁਤ ਖੈਰ ਖਵਾਹ, ਸਿੱਖਾਂ ਦੇ ਨਾਂ ਤੇ ਡਾਇਰੀ ਵੀ ਜਾਰੀ ਕੀਤੀ ਆ, ਪਟਨਾ ਸਾਹਿਬ ਦੇ ਵਿੱਚ ਲੰਗਰ ਵੀ ਛਕਾਇਆ, ਤਿਆਰ ਕੀਤਾ। ਉਹ ਕਹਿੰਦਾ ਸਾਡੇ ਨਾਲੋਂ ਵੱਧ ਹਮਦਰਦ ਸਿੱਖਾਂ ਦਾ ਕੋਈ ਨਹੀਂ ਹੈਗਾ।
ਮੇਰੇ ਨਾਲ ਬੈਠ ਕੇ ਗੱਲ ਕਰੇ ਮੋਦੀ, ਬੈਠ ਕੇ ਗੱਲ ਕਰੇ, ਸਾਡੀ ਕਿਸੇ ਵੀ ਇੱਕ ਸਿੰਘਣੀ ਨਾਲ ਬੈਠ ਕੇ ਗੱਲ ਕਰੇ। ਸਭ ਲੋਕ ਲਾਲਚ ਲਈ ਜਾ ਰਹੇ ਨੇ, ਦਲ ਬਦਲੂ ਲੋਕ ਨੇ, ਜਿਨ੍ਹਾਂ ਨੂੰ ਕੁਰਸੀਆਂ ਪਿਆਰੀਆਂ, ਜਿਨ੍ਹਾਂ ਨੂੰ ਪੈਸਾ ਪਿਆਰਾ, ਉਹ ਹਮੇਸ਼ਾ ਹੀ ਦਲ ਬਦਲਦੇ ਨੇ।
ਔਰਤਾਂ ਦੇ ਲਈ ਕੀ ਸੋਚਿਆ ਕਿ ਔਰਤਾਂ ਵੱਧ ਤੋਂ ਵੱਧ ਸ਼ਮੂਲੀਅਤ ਕਰ ਸਕਣ? ਦੇਖਿਆ ਵੀ ਬਹੁਤ ਘੱਟ ਜਾਂਦੀ ਹੈ ਕਈ ਵਾਰੀ ਔਰਤਾਂ ਦੀ ਗਿਣਤੀ ਮਰਦਾਂ ਦੇ ਮੁਕਾਬਲੇ।
ਕੜਕਦੀ ਧੁੱਪ ਦੇ ਵਿੱਚ ਬਾਈ ਜਿਨ੍ਹਾਂ ਨੇ ਵਾਲ ਸਮੂਥ ਕਰਾਏ ਹੁੰਦੇ ਨੇ, ਸਟ੍ਰੇਟ ਕਰਾਏ ਹੁੰਦੇ ਨੇ, ਕਿੱਥੋਂ ਬਾਹਰ ਨਿਕਲਦੀਆਂ ਨੇ, ਹੈ ਕਿ ਨਹੀਂ? ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਜਿਹੜਾ ਤੁਹਾਡਾ ਮਤਲਬ ਆਹ ਪਹਿਲਾਂ ਤਾਂ ਹਜ਼ਾਰਾਂ ਰੁਪਈਆ ਤੁਸੀਂ ਪਾਰਲਰਾਂ ਤੇ ਫੂਕਦੀ ਹੋ, ਠੀਕ ਹੈ, ਫੇਰ ਤੁਸੀਂ ਉਹਨੂੰ ਬਚਾਉਣ ਲਈ ਘਰੇ ਲੁੱਕ ਕੇ ਬੈਠਦੀ ਹੋ, ਆਪਦੇ ਹੱਕਾਂ ਨੂੰ ਦਬਾਉਂਦੀ ਹੋ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਕਿਸਾਨ ਮਹਾਪੰਚਾਇਤ ਦਾ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ, ਜਿੱਥੇ ਕਿ ਆਦਮੀਆਂ ਦੇ ਨਾਲ ਨਾਲ ਔਰਤਾਂ ਨੇ ਵੀ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਆ। ਤੇ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਮਹਿਲਾ ਆਗੂ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਜਿਵੇਂ ਜੀ ਚੋਣਾਂ ਦਾ ਮਾਹੌਲ ਭਖਿਆ ਹੋਇਆ, ਚਾਰੇ ਪਾਸੇ ਚੋਣਾਂ ਦੀ ਗੱਲ ਹੋ ਰਹੀ ਆ ਤੇ ਕਈਆਂ ਨੂੰ ਲਾਲਚ ਦੇ ਕੇ ਚੋਣਾਂ ਵਾਲੇ ਰੈਲੀਆਂ ਦੇ ਵਿੱਚ ਲੈ ਕੇ ਜਾ ਰਹੇ ਨੇ, ਕਈ ਆਪਣੇ ਆਪ ਵੀ ਜਾ ਰਹੇ ਨੇ, ਕੁਛ ਅਣਭੋਲ ਬਣ ਕੇ ਜਾ ਰਹੇ ਨੇ। ਪਰ ਤੁਸੀਂ ਕਿਸਾਨਾਂ ਦਾ ਮੰਚ ਹੀ ਕਿਉਂ ਚੁਣਿਆ ਕਿ ਕਿਸਾਨ ਮਹਾਪੰਚਾਇਤ ਦੇ ਵਿੱਚ ਹੀ ਜਾਣਾ?
ਦੇਖੋ ਜੀ, ਧੰਨਵਾਦ ਕਰਦੀ ਹਾਂ ਤੁਹਾਡਾ ਮੈਂ, ਤੁਸੀਂ ਇੱਥੇ ਅੱਜ ਸਾਡੀ ਮਤਲਬ ਰੈਲੀ ਨੂੰ ਕਵਰ ਕਰਨ ਆਏ ਹੋ, ਕਿਉਂਕਿ ਜਿਹੜੀ ਇਹ ਰੈਲੀ ਹੈ ਇਹ ਅਸੀਂ ਮੋਦੀ ਦੇ ਵਿਰੋਧ ਦੇ ਵਿੱਚ ਰੱਖੀ ਆ, ਭਾਜਪਾ ਦੇ ਵਿਰੋਧ ਦੇ ਵਿੱਚ ਇਹ ਅਸੀਂ ਵੱਡੀ ਮਹਾਸਭਾ ਰੱਖੀ ਹੈ, ਜਿਹਨੂੰ ਤੁਸੀਂ ਕਵਰ ਕਰਨ ਆਏ ਹੋ, ਤੁਹਾਡਾ ਧੰਨਵਾਦ ਹੈ। ਤੁਸੀਂ ਇੱਕ ਮਤਲਬ ਸ਼ਬਦ ਕਿਹਾ ਵੀ ਕੋਈ ਅਣਭੋਲ ਬਣ ਕੇ ਜਾ ਰਿਹਾ। ਅਣਭੋਲ ਅੱਜ ਦੀ ਦੁਨੀਆ ਦੇ ਵਿੱਚ ਕੋਈ ਨਹੀਂ ਹੈਗਾ। ਕੰਪਿਊਟਰੀਕਰਨ ਹੋਇਆ ਵਾ, ਕੱਲਾ ਕੱਲਾ ਬੱਚਾ ਬੱਚਾ ਇੱਥੇ ਹੁਸ਼ਿਆਰ ਹੈ। ਸਭ ਲੋਕ ਲਾਲਚ ਲਈ ਜਾ ਰਹੇ ਨੇ, ਦਲ ਬਦਲੂ ਲੋਕ ਨੇ, ਜਿਨ੍ਹਾਂ ਨੂੰ ਕੁਰਸੀਆਂ ਪਿਆਰੀਆਂ, ਜਿਨ੍ਹਾਂ ਨੂੰ ਪੈਸਾ ਪਿਆਰਾ, ਉਹ ਹਮੇਸ਼ਾ ਹੀ ਦਲ ਬਦਲਦੇ ਨੇ।
ਪਰ ਤੁਹਾਨੂੰ ਕਿਉਂ ਲੱਗਿਆ ਕਿ ਹਾਂ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ, ਕਿਸਾਨਾਂ ਦੀ ਗੱਲ ਹੈ ਜਾਂ ਮਜ਼ਦੂਰਾਂ ਦੀ ਗੱਲ ਹੈ ਜਿਹੜੀ ਉਹ ਕਰਨੀ ਚਾਹੀਦੀ ਹੈ, ਵੀ ਭਾਜਪਾ ਨੂੰ ਜਿਹੜਾ ਅਸੀਂ ਕਰੜੇ ਹੱਥੀਂ ਲੈਣਾ?
ਦੇਖੋ, ਜਿਹੜਾ ਸਾਡਾ ਜਿਹੜੀ ਸਾਡੀ ਸਿੱਖਾਂ ਦੀ ਮਤਲਬ ਸ਼ੁਰੂ ਤੋਂ ਇੱਕ ਚੱਲੀ ਆਉਂਦੀ ਹੈ, ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਈਆਂ ਦੇ ਲੰਗਰ ਤੋਂ ਲੰਗਰ ਚਲਾਇਆ ਸੀ, ਖੇਤੀ ਕੀਤੀ ਸੀਗੀ, ਠੀਕ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਖੇਤਾਂ ਦੇ ਮਾਲਕ ਬਣਾਇਆ ਸੀ। ਜਿਹੜਾ ਧਰਮ ਹੈ ਸਾਡਾ, ਸਾਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਮਤਲਬ ਤਾਕਤ ਦਿੰਦਾ ਤੇ ਸਾਨੂੰ ਸਿੱਖਿਆ ਵੀ ਹੈ ਸਾਨੂੰ ਇਹੀ ਦਿੰਦਾ। ਤੇ ਸਾਨੂੰ ਮਤਲਬ ਇਹ ਲੱਗ ਰਿਹਾ ਵੀ ਜਿਹੜੀਆਂ ਡੀਪ ਸਟੇਟਾਂ ਨੇ ਤੇ ਜਿਹੜੀ ਕੇਂਦਰ ਸਰਕਾਰ ਹੈ, ਇਹਨਾਂ ਦੀ ਪੂਰੀ ਦੀ ਪੂਰੀ ਪੰਜਾਬ ਦੀਆਂ ਜ਼ਮੀਨਾਂ ਕੀ ਪੂਰੇ ਭਾਰਤ ਦੀਆਂ ਜ਼ਮੀਨਾਂ ਤੇ ਅੱਖ ਹੈ।
ਇਸ ਕਰਕੇ ਅਸੀਂ ਕਿਸਾਨਾਂ ਨੂੰ ਬਚਾਉਣ ਲਈ, ਮਜ਼ਦੂਰਾਂ ਨੂੰ, ਕਿਸਾਨ ਦੇ ਨਾਲੇ ਮਜ਼ਦੂਰ ਜੁੜਿਆ ਹੋਇਆ, ਅਸੀਂ ਇਹਨਾਂ ਨੂੰ ਬਚਾਉਣ ਦੇ ਲਈ ਇਕਜੁੱਟ ਹੋ ਕੇ ਲੜਾਈ ਲੜ ਰਹੇ ਹਾਂ।
ਜੀ, ਕੀ ਲੱਗਦਾ ਫਿਰ ਜਿਵੇਂ ਮੋਦੀ ਹੁਣੀ ਕਹਿ ਰਹੇ ਕਿ ਅਸੀਂ ਬਹੁਤ ਤਕੜੇ ਹੋ ਰਹੇ ਹਾਂ, ਇਸ ਵਾਰ ਚਾਰ ਸੌ ਦਾ ਅੰਕੜਾ ਪਾਰ ਕਰਾਂਗੇ, ਤੇ ਪੰਜਾਬ ਵਿੱਚ ਵੀ ਉਹਨਾਂ ਨੇ ਵੱਡੀ ਤਿਆਰੀ ਦੇ ਨਾਲ ਚੋਣ ਪ੍ਰਚਾਰ ਕਰਨ ਦੇ ਲਈ ਵੱਡੇ ਵੱਡੇ ਆਗੂ ਆਪਣੇ ਲਿਆ ਰਹੇ ਨੇ, ਤੇ ਤੁਹਾਡੀ ਤਿਆਰੀ ਕਿਵੇਂ ਦੀ ਆ?
ਮੈਂ ਕਹਿੰਦੀ ਆ ਮੋਦੀ ਚਾਰ ਸੌ ਸੀਟਾਂ ਦਾ ਇੱਕ ਪਾਸੇ ਰਹੀਆਂ, ਚਾਰ ਬੰਦੇ ਉਹਨੂੰ ਮਿਲ ਜਾਣਗੇ ਜਨਾਜ਼ੇ ਲਈ, ਉਹੀ ਬਹੁਤ ਹੈ। ਠੀਕ ਹੈ, ਜਿਹੜਾ ਉਹਦੇ ਅਰਥੀ ਨੂੰ ਚਾਰ ਦੇਣ ਕੰਧਾ ਦੇਣ ਵਾਲੇ ਬੰਦੇ ਨਹੀਂ ਮਿਲਣੇ, ਇਹੋ ਜਿਹੀ ਅਸੀਂ ਹਾਲਤ ਉਹਦੀ ਕਰ ਦਾਂਗੇ ਮੋਦੀ ਦੀ। ਠੀਕ ਹੈ, ਉਹ ਕੀ ਸੋਚਦਾ ਵੀ ਇਹ ਜਿਹੜਾ ਲਟੇਰਾ ਏ ਇਹਦੀ ਸੰਘੀ ਨੱਪਣ ਲਈ। ਉਹ ਦੇਖ ਲਓ ਬੀਬੀਆਂ, ਤੁਹਾਨੂੰ ਇੱਕ ਗੱਲ ਯਾਦ ਹੋਣੀ, ਇਤਿਹਾਸ ਦੁਹਰਾਉਂਦੀ ਹੈ, ਮਤਲਬ ਜਿਹੜੀ ਔਰਤ ਹੈ ਇਤਿਹਾਸ ਦੁਹਰਾਉਂਦੀ ਆ। ਮਾਈ ਭਾਗੋ ਨੇ ਜੰਗ ਜਿੱਤੀ ਸੀ, ਉਵੇਂ ਅਸੀਂ ਜੰਗ ਦੇ ਵਿੱਚ ਅੱਜ ਖੜੀਆਂ। ਮੋਦੀ ਨੂੰ ਪੰਜਾਬ ਦਾ ਪੰਜਾਬ ਜਾਂ ਦੇਸ਼ ਚੋਂ ਵੀ ਨਾ ਭਜਾਇਆ ਤਾਂ ਸਾਨੂੰ ਨਾ ਇਹ ਕਹਿਣ ਵੀ ਅਸੀਂ ਪੰਜਾਬਣਾ।
ਉਹ ਤਾਂ ਕਹਿੰਦਾ ਜੀ ਅਸੀਂ ਸਿੱਖਾਂ ਦੇ ਬਹੁਤ ਖੈਰ ਖਵਾਹ, ਸਿੱਖਾਂ ਦੇ ਨਾਂ ਤੇ ਡਾਇਰੀ ਵੀ ਜਾਰੀ ਕੀਤੀ ਆ, ਪਟਨਾ ਸਾਹਿਬ ਦੇ ਵਿੱਚ ਲੰਗਰ ਵੀ ਛਕਾਇਆ, ਤਿਆਰ ਕੀਤਾ। ਉਹ ਕਹਿੰਦਾ ਸਾਡੇ ਨਾਲੋਂ ਵੱਧ ਹਮਦਰਦ ਸਿੱਖਾਂ ਦਾ ਕੋਈ ਨਹੀਂ ਹੈਗਾ।
ਮੇਰੇ ਨਾਲ ਬੈਠ ਕੇ ਗੱਲ ਕਰੇ ਮੋਦੀ, ਬੈਠ ਕੇ ਗੱਲ ਕਰੇ, ਸਾਡੀ ਕਿਸੇ ਵੀ ਇੱਕ ਸਿੰਘਣੀ ਨਾਲ ਬੈਠ ਕੇ ਗੱਲ ਕਰੇ। ਬਾਲ ਦਿਵਸ ਉਹਨੇ ਰੱਖਿਆ ਜੀ, ਸਦਕੇ ਰੱਖੇ ਬਾਲ ਦਿਵਸ। ਬਾਲ ਦਿਵਸ ਉਸ ਦਿਨ ਰੱਖੇ ਜਿਸ ਦਿਨ ਬਾਬਾ ਫਤਿਹ ਸਿੰਘ ਦਾ ਜਨਮ ਦਿਨ ਹੁੰਦਾ। ਇਹਨੇ ਬਾਲ ਦਿਵਸ ਉਦੋਂ ਰੱਖਿਆ ਜਦੋਂ ਸਾਡੀ ਸ਼ਹੀਦੀ ਹੁੰਦੀ ਆ, ਸਾਡਾ ਕੱਲਾ ਕੱਲਾ ਫਤਿਹਗੜ੍ਹ ਸਾਹਿਬ ਦਾ ਇੱਕ ਇੱਕ ਬੰਦਾ ਰੋ ਰਿਹਾ ਹੁੰਦਾ। ਇਹਨਾਂ ਨੇ ਉਦੋਂ ਬਾਲ ਦਿਵਸ ਰੱਖਿਆ ਹੈ, ਨਾ ਕਿ ਮਤਲਬ ਉਹਨਾਂ ਦਾ ਜਨਮ ਦਿਨ ਤੇ ਰੱਖਦਾ ਸੀ ਬਾਲ ਦਿਵਸ ਮੰਨਦੇ। ਇਹ ਤਾਂ ਸਾਡੀ ਜੜ ਥੱਲੇ ਦਾਤੀ ਫੇਰ ਰਿਹਾ। ਠੀਕ ਹੈ, ਇਹ ਇਹੀ ਬੰਦਾ ਜਿਹੜਾ ਕਹਿੰਦਾ ਇੱਕ ਰਾਸ਼ਟਰ, ਇੱਕ ਦੇਸ਼, ਇੱਕ ਪਹਿਰਾਵਾ, ਇੱਕ ਧਰਮ, ਇਹ ਉਹੀ ਬੰਦਾ ਇਹ।
ਕੀ ਲੱਗਦਾ
ਠੀਕ ਹੈ, ਇਹ ਸਾਡਾ ਸਿੱਖਾਂ ਦਾ ਖੈਰਖਾਹ ਕਿੱਥੋਂ ਹੋ ਗਿਆ?
ਕੀ ਲੱਗਦਾ ਪੰਜਾਬ ਦੇ ਵਿੱਚ ਜਿਹੜੇ ਚਾਰ ਪੰਜ ਕੰਮ ਆ ਤੁਹਾਨੂੰ ਲੱਗਦਾ ਕਿ ਆ ਹੋਣੇ ਚਾਹੀਦੇ ਆ ਜਿਹਦੇ ਨਾਲ ਪੰਜਾਬ ਆ ਜਿਹੜਾ ਉਹ ਬਚ ਸਕਦਾ, ਪੰਜਾਬ ਦੇ ਨੌਜਵਾਨ, ਪੰਜਾਬ ਦੇ ਕਿਸਾਨ, ਮਜ਼ਦੂਰ ਜਾਂ ਮੁਲਾਜ਼ਮ ਉਹ ਬਚ ਸਕਦੇ ਆ? ਚਾਰ ਪੰਜ ਕੰਮ ਜਿਹੜੇ ਲੱਗਦਾ ਵੀ ਕਰਨੇ ਚਾਹੀਦੇ ਆ।
ਦੇਖੋ, ਸਭ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਹੈ ਨੌਜਵਾਨੀ ਬਚਾਉਣੀ। ਨੌਜਵਾਨੀ ਤਾਂ ਬਚੂਗੀ ਜੇ ਚਿੱਟੇ ਤੋਂ ਹਟੂਗੀ। ਚਿੱਟਾ ਸਰਕਾਰਾਂ ਨੇ ਜ਼ੋਰ ਲਾ ਲਿਆ, ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਵੀ ਦੇਤੀ, ਹੋਰ ਸੈਂਟਰ ਖੋਲ੍ਹ ਲਏ, ਸਾਰਾ ਕੁਝ ਕਰ ਲਿਆ, ਨਹੀਂ ਹਟਦਾ। ਚਿੱਟੇ ਦਾ ਇੱਕੋ ਇੱਕ ਬਦਲਾ ਖਸਖਸ। ਠੀਕ ਹੈ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਇਹ ਲੈ ਕੇ ਆਉਣ, ਠੀਕ ਹੈ, ਉਹਦੇ ਨਾਲ ਸਾਡੀ ਨੌਜਵਾਨੀ ਬਚੂਗੀ। ਜਦ ਸਾਡੀ ਨੌਜਵਾਨੀ ਬਚ ਗਈ, ਇਹ ਆਪੇ ਜਾਗਰੂਕ ਹੋ ਜੂਗੀ ਵੀ ਇਹਨਾਂ ਨੇ ਆਪਣੇ ਆਪ ਨੂੰ ਕਿਵੇਂ ਬਚਾਉਣਾ। ਠੀਕ ਹੈ ਨਾ? ਐਮ ਐਸ ਪੀ ਲਾਗੂ ਹੋਣੀ ਚਾਹੀਦੀ ਹੈ ਪਹਿਲੇ ਪੱਧਰ ਤੇ, ਐਮ ਐਸ ਪੀ ਲਾਗੂ ਹੋਣੀ ਚਾਹੀਦੀ ਹੈ ਸਾਰੇ ਦੇਸ਼ ਦੇ ਵਿੱਚ, ਕਿਉਂਕਿ ਇਕੱਲਾ ਸਾਨੂੰ ਪੰਜਾਬ ਹੀ ਨਹੀਂ ਖੁਸ਼ਹਾਲ ਚਾਹੀਦਾ, ਸਾਨੂੰ ਆਪਣਾ ਪੂਰਾ ਭਾਰਤ ਖੁਸ਼ਹਾਲ ਚਾਹੀਦਾ।
ਔਰਤਾਂ ਦੇ ਲਈ ਕੀ ਸੋਚਿਆ ਕਿ ਔਰਤਾਂ ਵੱਧ ਤੋਂ ਵੱਧ ਸ਼ਮੂਲੀਅਤ ਕਰ ਸਕਣ? ਦੇਖਿਆ ਵੀ ਬਹੁਤ ਘੱਟ ਜਾਂਦੀ ਹੈ ਕਈ ਵਾਰੀ ਔਰਤਾਂ ਦੀ ਗਿਣਤੀ ਮਰਦਾਂ ਦੇ ਮੁਕਾਬਲੇ।
ਬਿਲਕੁਲ ਤੁਹਾਡੀ ਸਹੀ ਗੱਲ ਹੈ। ਪਹਿਲੀ ਗੱਲ ਤਾਂ ਬੰਦਾ ਮਤਲਬ ਔਰਤ ਨੂੰ ਆਪਦੀ ਨੂੰ ਲੈ ਕੇ ਹੀ ਨਹੀਂ ਤੁਰਦਾ। ਠੀਕ ਹੈ, ਜਿਹੜੀ ਆਉਣਾ ਚਾਹੁੰਦੀ ਹੈ ਉਹ ਦਿਲੋਂ ਆਉਂਦੀ ਵੀ ਹੈ, ਪਰ ਇਹੋ ਜਿਹੀ ਕੜਕਦੀ ਧੁੱਪ ਦੇ ਵਿੱਚ ਬਾਈ ਜਿਨ੍ਹਾਂ ਨੇ ਵਾਲ ਸਮੂਥ ਕਰਾਏ ਹੁੰਦੇ ਨੇ, ਸਟੇਟ ਕਰਾਏ ਹੁੰਦੇ ਨੇ, ਕਿੱਥੋਂ ਬਾਹਰ ਨਿਕਲਦੀਆਂ ਨੇ, ਹੈ ਕਿ ਨਹੀਂ?
ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਜਿਹੜਾ ਤੁਹਾਡਾ ਮਤਲਬ ਆਹ ਪਹਿਲਾਂ ਤਾਂ ਹਜ਼ਾਰਾਂ ਰੁਪਈਆ ਤੁਸੀਂ ਪਾਰਲਰਾਂ ਤੇ ਫੂਕਦੀ ਹੋ, ਠੀਕ ਹੈ, ਫੇਰ ਤੁਸੀਂ ਉਹਨੂੰ ਬਚਾਉਣ ਲਈ ਘਰੇ ਲੁੱਕ ਕੇ ਬੈਠਦੀ ਹੋ, ਆਪਦੇ ਹੱਕਾਂ ਨੂੰ ਦਬਾਉਂਦੀ ਹੋ, ਹੱਕ ਲਈ ਅੱਗੇ ਨਹੀਂ ਆਉਂਦੀਆਂ, ਠੀਕ ਹੈ। ਇਹ ਤੁਹਾਡਾ ਉਪ- ਬਣਾਉਟੀ ਸ਼ਿੰਗਾਰ ਕਿਸੇ ਕੰਮ ਨਹੀਂ ਆਉਣਾ ਹੈਗਾ। ਜਿਹੜਾ ਪ੍ਰਮਾਤਮਾ ਨੇ ਤੁਹਾਨੂੰ ਕੁਦਰਤੀ ਦੇਤਾ ਰੂਪ, ਉਹ ਲੈ ਕੇ ਉਸੇ ਜਜ਼ਬੇ ਨਾਲ ਜਿਹੜਾ ਮਾਈ ਭਾਗੋ ਦਾ ਅਸੀਂ ਮੈਦਾਨ ਚ ਉਤਰੋ, ਮੋਦੀ ਵਰਗੇ ਦਾ ਅਸੀਂ ਕਿੰਨੇ ਭਜਾਤੇ ਪਹਿਲਾਂ ਹੀ।
ਜੀ।